ਅਸਟ੍ਰੈਲੀ ਸਿਵਲ ਹਸਪੀਟਲ ਚ ਅ ਆਪਣੇ ਸਿਵਲ ਸਰਜਨ ਸਾਹਿਬ ਵੀ ਬੈਠੇ ਐ ਐਸ ਐਮਓ ਮੈਡਮ ਬੈਠੇ ਆਪਣੇ ਡੀਸੀ ਸਾਹਿਬ ਬੈਠੇ ਪੂ ਸਾਡੀ ਇਹ ਜੋ ਅਸੀਂ ਪੂਰਾ ਜਾਇਜ਼ਾ ਲਿੱਤਾ ਪੂਰੀ ਡਿਸਕਸ਼ਨ ਕੀਤੀ ਇੱਕ ਤਾਂ ਸਿਵਲ ਪਾਰਟ ਦਾ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਕਈ ਛਾਲਾ ਦਾ ਪੁਰਾਣਾ ਸੀਵਰੇਜ ਚੱਲਿਆ ਆ ਰਿਹਾ ਸੀਗਾ ਸਾਰਾ ਸੀਵਰੇਜ ਅਸੀਂ ਰੀਲੇ ਕਰਤਾ ਹੈ ਆ ਮਤਲਬ ਕਿ ਨਵਾਂ ਸੀਵਰੇਜ ਪਾਤਾ ਉਹਦੇ ਨਾਲ ਹਾਈਡੈਨਿਕ ਕੰਡੀਸ਼ਨ ਵੀ ਹੋ ਜਾਂਦੀਆਂ ਔਰ ਦੂਜੀ ਗੱਲ ਇਹ ਹੈ ਕਿ ਕੋਈ ਬਲੋਕੇਜ ਨਹੀਂ ਹੁੰਦੀ ਹਸਪੀਟਲ 'ਚ ਇੱਕ ਲਿਫਟਾਂ ਬੜੀ ਦੇਰ ਦੀਆਂ ਬੰਦ ਪਈਆਂ ਸੀ ਦੋ ਲਿਫਟਾਂ ਹੈਗੀਆਂ ਐਸੇ ਜான்ਸਨ ਦੀਆਂ ਲੱਗੀਆਂ ਉਹ ਜான்ਸਨ ਵਾਲੇ ਇੱਥੇ ਆਏ ਆ ਉਹਨਾਂ ਨੂੰ ਵੀ ਅੱਜ ਬੁਲਾਇਆ ਸੀ ਉਹਨਾਂ ਨੂੰ ਕੰਟਰੈਕਟ ਦੇ ਚੁੱਕੇ ਆ ਸੀ ਔਰ ਉਹ ਮੰਡੇ ਨੂੰ ਇੱਕ ਲਿਫਟ ਚਾਲੂ ਹੋ ਰਹੀ ਹੈ ਉਸ ਤੋਂ ਹਫਤੇ ਬਾਅਦ ਦੂਜੀ ਚਾਲੂ ਹੋ ਰਹੀ ਇਹ ਦੇਖੋ ਕਿੰਨੇ ਸਾਲਾਂ ਦੀ ਬੰਦ ਪਈ ਸੀ ਆ ਤੀਜੀ ਸਰਕਾਰ ਚ ਤੀਜੀ ਸਰਕਾਰ ਚ ਚੱਲੂ ਹੋ ਰਹੀ ਹੈ ਪਿਛਲੀਆਂ ਦੋ ਸਰਕਾਰਾਂ ਦੀ ਲਿਫਟਾਂ ਹੀ ਬੰਦ ਸੀ ਅੱਛਾ ਫੇਰ ਉਸ ਤੋਂ ਬਾਅਦ ਜਿਹੜਾ ਅਸੀਂ ਕੰਮ ਕਰ ਰਹੇ ਆ ਜੇ ਤੁਸੀਂ ਉਧਰ ਓਪੀਡੀ ਵਾਲੇ ਪਾਸੇ ਜਾਓ ਸਾਰੀ ਪੇਂਟਿੰਗ ਦੁਬਾਰਾ ਕਰ ਰਹੇ ਹੈਗੇ ਆਂ ਸਾਰੀ ਜਿਹੜੀ ਚਾਰ ਦਿਵਾਰੀ ਹੈ ਉਹ ਪੂਰੀ ਜਿੱਥੇ ਜਿੱਥੇ ਰਿਪੇਅਰ ਲੋੜ ਹੈ ਰਿਪੇਅਰ ਹੋ ਰਹੀ ਜਿੱਥੇ ਉੱਚੀ ਕਰਨੀ ਉੱਚੀ ਹੋ ਰਹੀ ਹੈ ਸਿਕਿਉਰਿਟੀ ਦਾ ਸਿਕਿਉਰਿਟੀ ਪੁਆਇੰਟ ਆਫ View ਨਾਲ ਪੂਰਾ ਅਸੀਂ ਕਰ ਰਹੇ ਆ ਜਿੱਥੇ ਜਿੱਥੇ ਤੁਹਾਨੂੰ ਮਿੱਟੀ ਦਿਸਦੀ ਆ ਜਾਂ ਜਿੱਥੇ ਜਿੱਥੇ ਤੁਹਾਨੂੰ ਸੜਕ ਲੱਗਦੀ ਸਾਰੇ ਅਸੀਂ ਵੀ ਲੈ ਕਰ ਰਹੇ ਆ ਓਪੀ ਨਾਮ ਉਹ ਪੇਵਰ ਲਗਾ ਰਹੇ ਆ ਔਰ ਸੜਕਾਂ ਸਾਰੀਆਂ ਰੀ ਲੇਕ ਆ ਰਏ ਆ ਇਹ ਸਾਰੇ ਅੱਜ ਫੈਸਲੇ ਪਹਿਲਾਂ ਹੀ ਲਿੱਤੇ ਗਏ ਸੀਗੇ ਪਰ ਅੱਜ ਸਾਰੇ ਕੰਟਰੈਕਟਰ ਬੁਲਾਏ ਸੀ ਸਾਰੇ ਬੰਦੇ ਬੁਲਾਏ ਸੀ ਤੇ ਸਾਰਿਆਂ ਨੂੰ ਅਸੀਂ ਕੰਮ ਦਿੱਤਾ ਜਿਹੜੀ ਉੱਪਰ ਛੱਤਾਂ ਦੀ ਵਾਟਰ ਪ੍ਰੂਫਿੰਗ ਆ ਉਹਦਾ ਦਿੱਤਾ ਹਲੇ ਤਾਂ ਉਹ ਕੰਮ ਕਰ ਰਹੇ ਆ ਜਿਹੜੇ ਯਾਦਾ ਨਹੀਂ ਦਿਖ ਰੇ ਹੁਣ ਅੱਗੇ ਜਾ ਕੇ ਅਸੀਂ ਉਹ ਕੰਮ ਕਰਨੇ ਆ ਜਿਹੜੇ ਨੇਚਰਲੀ ਜਿਸ ਤਰ੍ਹਾਂ ਸੀਵਰੇਜ ਦਾ ਪਤਾ ਨਹੀਂ ਲੱਗਦਾ ਥੱਲੇ ਹੋ ਰਿਹਾ ਚਾਰਦੁਵਾਰੀ ਦਾ ਨਹੀਂ ਪਤਾ ਲੱਗਦਾ ਇਹ ਕੰਮ ਤਾਂ ਜ਼ਰੂਰੀ ਸੀ ਇੱਥੇ ਚੀਜ਼ਾਂ ਦੀ ਥੈਫਟ ਵੀ ਬਹੁਤ ਹੋ ਰਹੀ ਸੀ ਕਿਤੇ ਕਿਤੇ ਦੀਵਾਰ ਥੱਲੇ ਸੀ ਹੁਣ ਉਹ ਦੀਵਾਰ ਦੇ ਉੱਤੇ ਅਸੀਂ ਸਕਿਉਰਿਟੀ ਸਿਸਟਮ ਲਗਾ ਰਹੇ ਹਾਂ ਸਾਰਾ ਕੁਝ ਕਰ ਰਹੇ ਹਾਂਗੇ ਹੋਰ ਦੱਸੋ ਸਰ ਹਮੇਸ਼ਾ ਹਮੇਸ਼ਾ ਜਿਹੜੇ ਨੇ ਸਵਾਲ ਕਰੇ ਕਿਤੇ ਜਾਂਦੇ ਹੁਣ ਬਾਹਰ ਇੱਕ ਥਾਣਾ ਪ੍ਰਦਰਸ਼ਨ ਵੀ ਚੱਲ ਰਿਹਾ ਹੈ ਬਾਕੀ ਜਿਹੜੀ ਹੈ ਬੈਡਾਂ ਦੀ ਗਿਣਤੀ ਪੂਰੀ ਨਹੀਂ ਮਸ਼ੀਨਾਂ ਦੀ ਗਿਣਤੀ ਪੂਰੀ ਨਹੀਂ ਜਾਂ ਫਿਰ ਅੰਪਲਾਈ ਵੀ ਗੱਲ ਕਰੀਏ ਵੀ ਡਾਕਟਰ ਦੀ ਜਿਹੜੀ ਕਾਰਟ ਨਹੀਂ ਬੈੱਡਾਂ ਦੀ ਗਿਣਤੀ ਪੂਰੀ ਹੈ ਬੈੱਡਾਂ ਦੀ ਗਿਣਤੀ ਕਿੱਦਾਂ ਪੂਰੀ ਨਹੀਂ ਗਿਣਤੀ ਸਰ ਜਾਨੀ ਮਰੀਜ਼ ਸਰ ਜਦੋਂ ਅਸੀਂ ਪਿੱਛੇ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਹੜਾ ਡੈੱਡ ਬੋਡੀ ਦੇ ਨਾਲ ਇੱਕ ਜਿਹੜਾ ਮਰੀਜ਼ ਪਾਇਆ ਗਿਆ ਸੀ ਜੇ ਤਾਂ ਕਈ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਵੀ ਉਹ ਜੀ ਕਿਸੇ ਵੱਲੇ ਕੋਈ ਬਿਮਾਰੀ ਫੈਲੀ ਹੁੰਦੀ ਹੈ ਓਵਰ ਬਰਡਨ ਹੋ ਜਾਂਦਾ ਦੇਖੋ ਅਸੀਂ ਕੀ ਕਰ ਰਹੇ ਹੈਗੇ ਆ ਕਿ ਜਿਹੜੀ ਇਹ ਤੁਸੀਂ ਬੈੱਡਾਂ ਦੀ ਗੱਲ ਕਹੀ ਹੈ ਬੈੱਡਾਂ ਦੀ ਐਡੀ ਪ੍ਰੋਬਲਮ ਨਹੀਂ ਹੈਗੀ ਪਰ ਜਿਹੜਾ ਹੋਰ ਤੁਸੀਂ ਕੀ ਕਿਹਾ ਸਟਾਫ ਦੇ ਡਾਕਟਰ ਸਟਾਫ ਆਲਰੇਡੀ ਭਰਤੀ ਚਾਲੂ ਹੋ ਚੁੱਕੀ ਹੈਗੀ ਹੈ ਜਿਹੜੀ ਕਿ ਪਹਿਲਾਂ ਬੜੇ ਸਾਲਾਂ ਦੀ ਬੰਦ ਸੀਗੀ ਭਰਤੀ ਭਰਤੀ ਚਾਲੂ ਹੋ ਚੁੱਕੀ ਹੈ ਮੈਨੂੰ ਸਿਵਲ ਸਰਜਨ ਸਾਹਿਬ ਨੇ ਦੱਸਿਆ ਵੀ ਉਹਨੇ ਐਡ ਵੀ ਆ ਚੁੱਕੀ ਪੰਜਾਬ ਹੈਲਥ ਸਰਵਿਸਿਜ਼ ਵੱਲੋਂ ਇਹ ਬੜੀ ਜਲਦੀ ਭਰਤੀਆਂ ਪੂਰੀਆਂ ਹੋ ਜਾਣਗੀਆਂ ਡਾਕਟਰਾਂ ਦੀਆਂ ਵੀ ਤੇ ਨਰਸਿੰਗ ਸਟਾਫ ਦੀਆਂ ਵੀ ਬਾਕੀ ਜਿਹੜਾ ਰਹਿ ਗਿਆ ਕਲਾਸ 4 ਉਹ ਕੁਝ ਕੰਟਰੈਕਟ ਤੇ ਕੰਮ ਦਿੰਦੇ ਆ ਉਹ ਪੂਰਾ ਪੂਰਾ ਹੈਗਾ ਸਟਾਫ ਨਰਸਿੰਗ ਵੀ ਘੱਟ ਨਹੀਂ ਹੈਗਾ ਜੋ ਸਾਨੂੰ ਚਾਹੀਦਾ ਹੁੰਦਾ ਉਹ ਅਸੀਂ ਲੱਲੀ ਦਾ ਚਾਹੇ ਅਸੀਂ ਕੰਟਰੈਕਟ ਤੇ ਲਈਏ ਚਾਹੇ ਬਾਹਰੋਂ ਲਿਆਈਏ ਹੁਣ ਇਹਨਾਂ ਨੇ ਵੀ ਜਿੱਥੇ-ਜਿੱਥੇ ਸਟਾਫ ਜ਼ਿਆਦਾ ਹੁੰਦਾ ਉਹਨੂੰ ਡਿਵਾਈਡ ਕਰਕੇ ਕਰਦੇ ਆ ਦੇਖੋ ਲੁਧਿਆਣਾ ਸ਼ਹਿਰ ਜਦੋਂ ਇਹ ਸਿਵਲ ਹਸਪੀਟਲ ਬਣਿਆ ਸੀ ਉਦੋਂ ਇਹਦੀ ਪਾਪੂਲੇਸ਼ਨ ਲੁਧਿਆਣੇ ਦੀ ਹੁੰਦੀ ਆ ਮਤਲਬ ਉਹਦਾ 8-10 ਲੱਖ ਅੱਜ ਪਾਪੂਲੇਸ਼ਨ ਕੋਈ 50 ਲੱਖ ਕਹਿੰਦਾ ਕੋਈ 30 ਲੱਖ ਕਹਿੰਦਾ ਕੋਈ 40 ਲੱਖ ਕਹਿੰਦਾ ਦੇਖੋ ਇਨਫਰਾਸਟ੍ਰਕਚਰ ਬੱਦੇ ਟਾਈਮ ਲੱਗਦਾ ਬਟ ਉਹਨਾਂ ਅਸੀਂ ਬੜਾ ਸੀਰੀਅਸਲੀ ਇਹਨੂੰ ਲੈ ਰਹੇ ਆਂ ਇਹ ਕਿਸੇ ਵੀ ਪ੍ਰਾਈਵੇਟ ਹਸਪਤਾਲ ਦੇ ਮੁਕਾਬਲੇ ਦਾ ਬਣੇਗਾ ਆਪਣਾ ਸਿਵਲ ਹਸਪਤਾਲ ਚੋਇਆਂ ਨੂੰ ਲੈ ਕੇ ਜਿਹੜੇ ਸਵਾਲ ਖੜੇ ਹੋਏ ਸੀਗੇ ਕਮਿਟੀ ਜੋਈਆਂ ਨੂੰ ਲੈ ਕੇ ਸਵਾਲ ਖੜੇ ਹੋਏ ਸੀ ਬੀਡੀ ਅੱਛਾ ਹੁਣ ਸੁਣੋ ਚੋਆ ਦੀ ਗੱਲ ਇਹ ਇੱਥੇ ਆਪਣੇ ਨਾਲ ਬੈਠੇ ਹੈਗੇ ਕੀ ਨਾਮ ਜਿਹੜੇ ਪੈਸਟ ਕੰਟਰੋਲ ਪੈਸਟ ਕੰਟਰੋਲ ਦੇ ਦੇ ਆਰ ਦੀ ਬੈਸਟ ਇਨ ਅਦਰ ਇੰਡੀਆ ਪਿਛਲੇ 3 ਮਹੀਨੇ ਤੋਂ ਇਹ ਕਰਦੇ ਹੈਗੇ ਆ ਪੈਸਟ ਕੰਟਰੋਲ ਪਰ ਅੱਜ ਦੀ ਡੇਟ 'ਚ ਮੈਂ ਤੁਹਾਨੂੰ ਦੱਸਦਾ ਚੂਹਾ ਲੱਭੇ ਤੇ ਨਹੀਂ ਲੱਭਦਾ ਇਹ ਨਹੀਂ ਕਿ ਸਾਨੂੰ ਲੱਭਣਾ ਲੋਡ ਹੈਗੀ ਹੈ 3 ਮਹੀਨੇ ਅੱਜ ਅਸੀਂ ਟੋਟਲ ਰੋਡੈਂਟ ਕੰਟਰੋਲ ਕਰਤਾ ਹੈ ਔਰ ਬਿਲਕੁਲ ਠੀਕ ਹੈ ਅਸੀਂ ਤੁਸੀਂ ਜਾ ਕੇ ਮਰੀਜ਼ਾਂ ਨੂੰ ਪੁੱਛ ਲਓ ਸਟਾਫ ਨੂੰ ਪੁੱਛ ਲਓ ਕਿਸੇ ਨੂੰ ਪੁੱਛ ਲਓ ਹੁਣ ਇੱਥੇ ਉਹ ਪ੍ਰੋਬਲਮ ਨਹੀਂ ਰਹੀ ਰਾਟ ਰੈਂਟ ਦੀ ਔਰ ਮੈਂ ਮ्युनਿਸਪਲ ਕਮਿਸ਼ਨਰ ਹੈਗੇ ਸੰਦੀਪ ਰੇਸ਼ੀ ਜੀ ਉਹਨਾਂ ਨੂੰ ਰਿਕਵੈਸਟ ਕੀਤੀ ਸੀ ਬਿਲਕੁਲ ਇਹ ਹਸਪੀਟਲ ਦੇ ਪਿੱਛੇ ਡੰਪਯਾਰਡ ਸੀ ਉਹਨਾਂ ਨੇ ਉੱਥੋਂ ਡੰਪਯਾਰਡ ਵੀ ਝੱਕਤਾ ਤੇ ਉਹ ਵੀ ਸਾਨੂੰ ਬੜੀ ਹੈਲਪ ਹੋ ਗਈ ਸਾਰੇ ਕੱਚੇ ਨੂੰ ਲਾਜ ਨੂੰ ਪੱਕੇ ਕਰਨ ਨੂੰ ਲੈ ਕੇ ਚਾਹੇ ਅੱਜ ਬਾਜ ਵੀ ਕਰਨਾ ਹੋ ਪ੍ਰਦਰਸ਼ਨ ਦੇ ਵਿੱਚ ਜਿਹੜੀ ਮੰਗ ਲਿਖੀ ਗਈ ਹੈ ਤੇ ਅਕਸਰ ਅਸੀਂ ਦੇਖਦੇ ਹਾਂ ਕਿਸੇ ਉਲਸਤਾਵ ਦੇ ਵਿੱਚ ਤਾਂਨਾ ਪ੍ਰਦਰਸ਼ਨ ਇਸ ਮੰਗ ਨੂੰ ਲੈ ਕੇ ਵੀ ਚੱਲਦਾ ਰਹਿੰਦਾ ਹੈ ਚਲੋ ਜੀ ਉਹ ਮੇਰਾ ਰੋਲ ਨਹੀਂ ਹੈਗਾ ਮੇਰਾ ਤਾਂ ਇਹ ਹੈ ਵੀ ਇਹ ਸਿਵਲ ਹਸਪੀਟਲ ਨੂੰ ਚੰਗਾ ਬਣਾਇਆ ਜਾਵੇ ਜਿਹੜਾ ਇਕੁਪਮੈਂਟ ਦੀ ਲੋੜ ਹੈ ਮੈਂ ਇਕੁਪਮੈਂਟ ਲੈ ਆ ਕੇ ਦੇ ਰਿਹਾ ਕੁਝ ਸੀਐਸਆਰ ਚੋਂ ਆਇਆ ਕੁਝ ਐਮਪੀ ਲਾਈਟ ਵਨ ਤੋਂ ਆ ਇਹ ਸਾਰਾ ਕਰਕੇ ਨਾਲੇ ਇੱਕ ਸਿਵਲ ਹਸਪਤਲ ਨੇ ਤਿੰਨ ਸਿਵਲ ਹਸਪਤਲ ਮੈਂ ਟੇਕ ਕੇਅਰ ਕਰ ਰਹੇ ਆ ਇੱਕ ਇੱਕ ਸੰਗਰੂਰ ਇੱਕ ਜਲੰਧਰ ਤਿੰਨੋ ਸਿਵਲ ਹਸਪਤਲ ਬਿਲਕੁਲ ਪ੍ਰਾਈਵੇਟ ਹਸਪਤਲ ਵੱਲੇ ਬਣ ਜਾਣਗੇ ਜਿਹੜੀਆਂ ਇਹ ਤੁਸੀਂ ਭਰਤੀਆਂ ਦੀ ਗੱਲ ਕੀਤੀ ਭਰਤੀਆਂ ਚੱਲ ਰਹੀਆਂ ਔਰ ਜਿਹੜੇ ਪੱਕੇ ਹੋਣ ਦੀ ਗੱਲ ਆ ਇਹ ਇਹ ਮੇਰਾ ਰੋਲ ਨਹੀਂ ਹੈਗਾ ਔਰ ਮੇਰਾ ਦਾਇਰਾ ਨਹੀਂ ਹੈਗਾ ਸੋ ਇਹਦੇ ਤੇ ਮੈਂ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ ਅਸਰ ਇਹ ਸਤੋਈ ਹਲਵਾਰਾ ਜਿਹੜਾ ਫਿਰ ਹੱਤੋਂ ਨੂੰ ਸੜਕੇ ਤੋਂ ਹਲਾ ਤੁਸੀਂ ਪਿੱਛੇ ਹਲਵਾਰਾ ਜਿਹੜਾ 에어ਪੋਰਟ ਉਹਦਾ ਵੀ ਦੌਰਤ ਕੀਤਾ ਸੀਗਾ ਨਹੀਂ ਹਲਵਾਰਾ 에어ਪੋਰਟ ਮੈਂ ਕੱਲ ਸਵੇਰੇ ਦੁਬਾਰਾ ਜਾ ਰਹੇ ਹਾਂ ਜੀ ਹਲਵਾਰਾ 에어ਪੋਰਟ ਸਾਡਾ ਸਿਵਲ ਪੋਰਸ਼ਨ ਬਿਲਕੁਲ ਤਿਆਰ ਹੈ ਜਿਹੜਾ ਸਿਵਲ ਪਾਰਟ ਹੈ ਜਿਹਦਾ ਮਤਲਬ ਕਿ ਕਨਵੇਅਰ ਬੈਲਟਸ ਹੋਰ ਪੂਰਾ ਟਰਮੀਨਲ ਬਣ ਚੁੱਕਾ ਹੈ ਉੱਥੇ ਕੋਈ ਕੰਮ ਪੈਂਡਿੰਗ ਨਹੀਂ ਪੰਜਾਬ ਗਵਰਨਮੈਂਟ ਵੱਲੋਂ ਪੀ ਡਬਲਯੂ ਡੀ ਵੱਲੋਂ ਉਹਨਾਂ ਦੇ ਵੀ ਬਾਈ ਚਾਂਸ ਕਿਉਂਕਿ ਉਹ ਸਿਵਲ ਹਸਪੀਟਲ 'ਚ ਵੀ ਕੰਮ ਕਰ ਰਹੇ ਆ ਤੇ ਹਲਵਾਰਾ 에ਅਰਪੋਰਟ ਤੇ ਵੀ ਕਰ ਰਹੇ ਆ ਕਬੀਰ ਇਨਫਰਾ ਵਾਲੇ ਇੱਥੇ ਬੈਠੇ ਵੀ ਆ ਹੁਣ ਇੱਕ 57 ਮੀਟਰ ਦਾ ਕਿਉਂ ਜੀ 57 ਹੀ ਆ 57 ਮੀਟਰ ਦੀ ਇੱਕ ਸਟ੍ਰਿਪ ਇੰਡੀਅਨ 에ਅਰ ਫੋਰਸ ਨੇ ਬਣਾਨੀ ਆ ਉਹਨੂੰ ਜੁਆਇਨ ਕਰਨੀ ਆ ਇੱਧਰ ਸਿਵਲ ਵਾਲੇ ਪਾਰ ਤੇ ਉਹ ਵੀ ਉਹਨਾਂ ਦਾ ਕੰਮ ਜੋ ਮੈਨੂੰ ਪਤਾ ਲੱਗਿਆ ਕੱਲ ਤੋਂ ਚਾਲੂ ਹੋ ਗਿਆ ਮੈਂ ਕੱਲ ਜਾ ਰਿਹਾ ਕੱਲ ਉੱਥੇ ਮੈਂ ਦੇਖੂਗਾ ਔਰ ਉਹ ਜਦੋਂ ਦੋਨੋਂ ਜੁਆਇਨ ਹੋ ਗਏ ਤਾ ਸਾਡਾ 에어ਪੋਰਟ ਦਾ ਕੰਮ ਪੂਰਾ ਹੈ ਆਲਮੋਸਟ ਉਹ 에어ਪੋਰਟ ਕੰਪਲੀਟ ਹੈ ਜਿਸ ਦਿਨ ਉਹ ਸਟ੍ਰਿਪਸ ਜੁਆਇਨ ਹੋ ਗਈਆਂ ਫਿਰ ਅਸੀਂ 에어ਲਾਈਨਾਂ ਦੇ ਪਿੱਛੇ ਹੋਵਾਂਗੇ ਅੱਗੇ ਸਾਨੂੰ ਪਲੇਨ ਦੋ ਔਰ ਇੱਥੇ ਜਲਦੀ ਤੋਂ ਜਲਦੀ ਸਰਵਿਸਿਜ਼ ਚਾਲੂ ਕਰੋ 에어ਪੋਰਟ ਤੁਸੀਂ ਕਹਿ ਸਕਦੇ ਹੋ ਬਈ 100% ਸਾਡੇ ਵਾਲਾ ਪਾਸਾ ਤਿਆਰ ਹੈ ਉਹਨੂੰ 에어 ਫੋਰਸ ਨੇ ਜੋ ਉਹਨਾਂ ਦੀਆਂ ਫਾਰਮੈਲਿਟੀਆਂ ਹੁੰਦੀਆਂ ਜੋ ਉਹਨਾਂ ਨੇ ਸਿਕਿਉਰਿਟੀ ਪੁਆਇੰਟ ਆਫ 뷰 ਨਾਲ ਦੇਖਣਾ ਉਹ ਲੱਗੇ ਹੋਏ ਉਹ ਵੀ ਚਾਲੂ ਹੋ ਜਾਏਗਾ ਸਰ ਨੈਸ਼ਨਲ ਹਾਈਵੇ ਨੂੰ ਲੈ ਕੇ ਤੁਸੀਂ ਇੱਕ ਜਿਹੜਾ ਬੰਗੂਦਾ ਚੱਕਿਆ ਸੀਗਾ ਕਿ ਜਿੱਦਾਂ ਜ਼ਮੀਨ ਐਕਵਾਇਰ ਨਹੀਂ ਹੋ ਰਹੀਆਂ ਉਹਨੂੰ ਲੈ ਕੇ ਕੋਈ ਉਹ ਜੀ ਮੇਰੀ ਕੱਲ ਵੀ ਮੈਂ ਪੀਡੀ ਹੈਗੇ ਇੱਥੇ ਨਵਰਤਨ ਉਹਨਾਂ ਨਾਲ ਵੀ ਮੀਟਿੰਗ ਹੋਈ ਹੈ ਮੇਰੀ ਤੇ ਅੱਜ ਵੀ ਮੈਂ ਸਵੇਰੇ ਟੇਕ ਅਪ ਕੀਤਾ ਉਹ ਹੋ ਰਿਹਾ ਜੀ ਕੁਝ ਜਿਹੜੇ ਫਾਰਮਰਸ ਨਹੀਂ ਦੇ ਰਹੇ ਸੀ ਜਾਂ ਲੈਂਡ ਓਨਰਸ ਨਹੀਂ ਦੇ ਰਹੇ ਸੀ ਉਹਨਾਂ ਨੂੰ ਲੱਗਦਾ ਸੀ ਰੇਟ ਘਟਾ ਹੈ ਕੁਝ ਨੈਸ਼ਨਲ ਹਾਈਵੇ ਨੇ ਰੇਟ ਵਧਾਏ ਆ ਉਹ ਮਤਲਬ ਨੈਸ਼ਨਲ ਹਾਈਵੇ ਨੇ ਆਰਬਿਟ੍ਰੇਸ਼ਨ ਨੇ ਆਰਬਿਟ੍ਰੇਟਰ ਨੇ ਅਵਾਰਡ ਦਿੱਤਾ ਤੇ ਹੁਣ ਉਹਨਾਂ ਨੇ ਪੈਸੇ ਲੈਣੇ ਚਾਲੂ ਕਰਤੇ ਹੁਣ ਜਲਦੀ ਜਿਹੜਾ ਲੁਧਿਆਣਾ ਰੋਪੜ ਹੈ ਪੈਕੇਜ 1 ਉਹ ਵੀ ਚਾਲੂ ਹੋ ਰਿਹਾ ਹੈ ਜਲਦੀ ਤੇ ਜਿਹੜਾ ਸਦਰਨ ਬਾਈਪਾਸ ਹੈ ਜਿਹਨੂੰ ਕਹਿੰਦੇ ਆ ਕਿ ਨਾਮ ਗ੍ਰੀਨਫੀਲਡ ਪ੍ਰੋਜੈਕਟ ਕਹਿੰਦੇ ਦੁਰਾਹੇ ਤੋਂ ਲੈ ਕੇ ਉੱਥੇ ਤੱਕ ਉਹਦਾ ਵੀ ਰੀ ਟੈਂਡਰਿੰਗ ਹੋ ਗਈ ਹੈ ਸਾਈਕਲ ਟਰੈਕ ਦੀ ਟੈਂਡਰਿੰਗ ਹੋ ਚੁੱਕੀ ਹੈ ਜਿਹੜਾ ਕਿ ਇੱਕ ਤਰ੍ਹਾਂ ਦਾ ਇੰਡੀਆ ਵਿੱਚ ਐਕਸਕਲੂਸਿਵ ਹੈਗਾ 21 ਕਿਲੋਮੀਟਰ ਦਾ ਉਹਦਾ ਟੈਂਡਰ ਅੱਜ ਖੁੱਲਣਾ ਤੇ ਉਹ ਵੀ ਮੈਨੂੰ ਲੱਗਦਾ 15-20 ਦਿਨਾਂ ਚ ਕੰਮ ਚਾਲੂ ਹੋ ਜਾਏਗਾ ਸਰ ਇੱਕ ਸਭ ਤੋਂ ਵੱਡਿਆ ਜਿਹੜੀ ਸਮੱਸਿਆ ਜਿਹੜੀ ਚਾਹੇ ਆਪਾਂ ਪੰਜਾਬ ਦੀ ਗੱਲ ਕਰੀਏ ਪਾ ਨਹਿਰੀ ਪਾਣੀ ਜਿਹੜਾ ਕਰਕਰਤਾ ਕੋਣ ਚੁਣਦੀ ਉਹਦੇ ਨੂੰ ਲੈ ਕੇ ਵੀ ਸੈਂਟਰ ਕੋਲੋਂ ਜਿਹੜਾ ਕਾਫੀ ਨਹੀਂ ਉਹ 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 ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਨਾ ਮੈਂ ਉਹ ਦੇਖ ਰਿਆ ਨਾ ਮੈਨੂੰ ਉਸ ਇਸ਼ੂ ਬਾਰੇ ਕੋਈ ਨੌਲੇਜ